ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੱਲ ਕਰ ਰਹੇ ਹਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਹਰਿਦੁਵਾਰ ਪਹੁੰਚੇ ਸਨ ਅੱਜ ਅਸੀਂ ਹਰਿਦੁਵਾਰ ਦੀ ਸਾਖੀ ਲੈ ਕੇ ਆਏ ਹਾਂ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਇੱਕ ਵਾਰ ਗੁਰੂ ਨਾਨਕ ਦੇਵ ਜੀ ਹਰਿਦੁਵਾਰ ਪਹੁੰਚੇ ਹਰਿਦੁਵਾਰ ਨੂੰ ਹਿੰਦੂ ਆਪਣਾ ਵੱਡਾ ਤੀਰਥ ਮੰਦੇ ਸਨ ਇਹ ਗੰਗਾ ਦੇ ਕੰਡੇ ਤੇ ਹੈ ਹਿੰਦੂ ਲੋਕ ਮਰੇ ਹੋਏ ਪੁਰਾਣੀਆਂ ਦੀਆਂ ਹੱਡੀਆਂ ਗੰਗਾ ਵਿੱਚ ਪਾਉਂਦੇ ਹਨ ਉਹ ਸਮਝਦੇ ਹਨ ਕਿ ਇਸ ਤੋਂ ਬਿਨਾ ਮੁਕਤੀ ਨਹੀਂ ਹੋ ਸਕਦੀ ਪਰ ਇਹ ਉਹਨਾਂ ਦਾ ਪੁਲੇਖਾ ਤੇ ਵਹਿਮ ਹੈ ਜਦੋਂ ਗੁਰੂ ਜੀ ਇੱਥੇ ਪੁੱਜੇ ਤਾਂ ਵਿਸਾਖੀ ਦਾ ਮੇਲਾ ਲੱਗਾ ਹੋਇਆ ਸੀ ਲੋਕੀ ਗੰਗਾ ਵਿੱਚ ਇਸ਼ਨਾਨ ਕਰ ਰਹੇ ਸਨ ਬਹੁਤ ਸਾਰੇ ਲੋਕ ਦਰਿਆ ਵਿੱਚ ਖੜੇ ਹੋ ਕੇ ਛੜਦੇ ਪਾਸੇ ਸੂਰਜ ਪੱਲ ਪਾਣੀ ਦੇ ਬੁੱਕ ਸੁਟ ਰਹੇ ਸਨ ਲੋਕ ਸਮਝਦੇ ਸਨ ਕਿ ਇਸ ਤਰ੍ਹਾਂ ਸੁਟਿਆ ਹੋਇਆ ਪਾਣੀ ਉਹਨਾਂ ਦੇ ਮਰ ਚੁੱਕੇ ਵੱਡੇ ਵਡੇਰਿਆਂ ਨੂੰ ਪਿਤਰ ਲੋਕ ਵਿੱਚ ਪਹੁੰਚ ਰਿਹਾ ਹੈ ਇਹ ਉਹਨਾਂ ਦਾ ਗਲਤ ਵਿਸ਼ਵਾਸ ਸੀ ਜਿਸ ਨੂੰ ਦੂਰ ਕਰਨ ਲਈ ਹੀ ਤਾਂ ਗੁਰੂ ਸਾਹਿਬ ਉੱਥੇ ਬੁੱਜੇ ਸਨ ਗੁਰੂ ਜੀ ਵੀ ਗੰਗਾ ਵਿੱਚ ਖੜੇ ਹੋ ਕੇ ਲਹਿੰਦੇ ਪਾਸੇ ਪਾਪ ਪੱਛਮ ਵੱਲ ਪਾਣੀ ਦੇ ਬੁੱਕ ਸੁਟਣ ਲੱਗੇ ਲੋਕਾਂ ਵਾਸਤੇ ਇਹ ਇੱਕ ਨਵੀਂ ਤੇ ਅਨੋਖੀ ਗੱਲ ਸੀ ਪਹਿਲਾਂ ਕਿਸੇ ਨੇ ਕਦੀ ਕਿਸੇ ਨੂੰ ਇਸ ਤਰ੍ਹਾਂ ਕਰਦਾ ਨਹੀਂ ਦੇਖਿਆ ਲੋਕ ਗੁਰੂ ਜੀ ਦੇ ਦੁਆਲੇ ਇਕੱਟੇ ਹੋਏ ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ ਤੁਸੀਂ ਕੀ ਕਰਦੇ ਹੋ ਤੁਸੀਂ ਲਹਿੰਦੇ ਵੱਲ ਪਾਣੀ ਕਿਉਂ ਸੁੱਟਦੇ ਹੋ ਗੁਰੂ ਜੀ ਨੇ ਉਹਨਾਂ ਦੀ ਗੱਲ ਅਣਸੁਣੀ ਕਰ ਦਿੱਤੀ ਤੇ ਦਵਾਦਵਾ ਲਹਿੰਦੇ ਪਾਸੇ ਪਾਣੀ ਸੁੱਟੇ ਗਏ ਇਸ ਤਰ੍ਹਾਂ ਲੋਕਾਂ ਦਾ ਇਕੱਠ ਵੱਧਾ ਗਿਆ ਤੇ ਵੱਡੀ ਭੀੜ ਬਣ ਗਈ ਇੱਕ ਆਦਮੀ ਨੇ ਅਗਾਹ ਹੋ ਕੇ ਗੁਰੂ ਜੀ ਦੀ ਬਾਹ ਫੜ ਲਈ ਤੇ ਕਿਹਾ ਤੁਸੀਂ ਪਾਣੀ ਕਿੱਧਰ ਸੁੱਟ ਰਹੇ ਹੋ ਗੁਰੂ ਜੀ ਨੇ ਸਾਰਿਆਂ ਵੱਲ ਵੇਖਿਆ ਤੇ ਪੁੱਛਿਆ ਤੁਸੀਂ ਸਾਰੇ ਕਿੱਧਰ ਪਾਣੀ ਸੁੱਟ ਰਹੇ ਹੋ ਲੋਕ ਕਹਿਣ ਲੱਗੇ ਅਸੀ ਤਾਂ ਚੜਦੇ ਵੱਲ ਸੂਰਜ ਵੱਲ ਮੂੰਹ ਕਰਕੇ ਪਾਣੀ ਆਪਣੇ ਮਰ ਚੁੱਕੇ ਵੱਡੇ ਵਡੇਰਿਆਂ ਨੂੰ ਪਾਣੀ ਦੇ ਰਹੇ ਹਾਂ ਗੁਰੂ ਜੀ ਨੇ ਪੁੱਛਿਆ ਉਹ ਵੱਡੇ ਵਡੇਰੇ ਕਿੱਥੇ ਹਨ ਤੇ ਇੱਥੋਂ ਕਿੰਨੇ ਦੂਰ ਹਨ ਲੋਕਾਂ ਨੇ ਜਵਾਬ ਦਿੱਤਾ ਬੜੀ ਦੂਰ ਲੱਖ ਕਰੋੜਾਂ ਮੀਲ ਦੂਰ ਫਿਰ ਗੁਰੂ ਜੀ ਨੇ ਲੋਕਾਂ ਨੂੰ ਦੱਸਿਆ ਕਿ ਮੇਰੀ ਖੇਤੀ ਤਲਵੰਡੀ ਵਿੱਚ ਸੁੱਕ ਰਹੀ ਹੈ ਉਹ ਤਾਂ ਇਥੋਂ ਕੇਵਲ 350 ਮੀਲ ਦੀ ਵਿੱਤ ਤੇ ਹੈ ਮੀ ਜੋ ਨਹੀਂ ਪਿਆ ਮੈਂ ਉਸ ਨੂੰ ਪਾਣੀ ਦੇ ਰਿਹਾ ਹਾਂ ਇਹ ਕਹਿ ਕੇ ਉਹ ਫੇਰ ਲੈਹਂਦੇ ਵੱਲ ਪਾਣੀ ਸੁੱਟਣ ਲੱਗ ਪਏ ਲੋਕੀ ਛਲਖਿੜ ਕੇ ਹੱਸੇ ਤੇ ਕਹਿਣ ਲੱਗੇ ਤੁਹਾਡੀ ਖੇਤੀ ਤਲਵੰਡੀ ਵਿੱਚ ਹੈ ਇਥੋਂ ਸੁੱਟਿਆ ਪਾਣੀ ਐਡੀ ਦੂਰ ਕਿਸ ਤਰ੍ਹਾਂ ਪਹੁੰਚੇਗਾ ਪਾਣੀ ਤਾਂ ਇੱਥੇ ਹੀ ਡਿੱਗ ਰਿਹਾ ਹੈ ਗੁਰੂ ਜੀ ਨੇ ਉੱਤਰ ਦਿੱਤਾ ਜਿਵੇਂ ਤੁਹਾਡਾ ਸੁੱਟਿਆ ਪਾਣੀ ਤੁਹਾਡੇ ਵੱਡੇ ਬਡੇਰਿਆਂ ਨੂੰ ਪੁੱਜੇਗਾ ਉਵੇਂ ਹੀ ਮੇਰਾ ਪਾਣੀ ਤਲਵੰਡੀ ਪੁੱਜ ਜਾਵੇਗਾ ਜੇ ਮੇਰਾ ਸੁੱਟਿਆ ਪਾਣੀ ertid de 350 ਮੀਲ ਦੀ ਵਿੱਧ ਤੇ ਨਹੀਂ ਪਹੁੰਚ ਸਕਦਾ ਤਾਂ ਤੁਹਾਡਾ ਸੁੱਟਿਆ ਪਾਣੀ ਕਰੋੜਾਂ ਮੀਲਾਂ ਤੇ ਸੂਰਜ ਤੋਂ ਅੱਗੇ ਕਹੇ ਜਾਂਦੇ ਪਿੱਤਰ ਲੋਕ ਤੱਕ ਕਿਵੇਂ ਪਹੁੰਚ ਸਕੇਗਾ ਹੁਣ ਲੋਕੀ ਜੋ ਪਸੰਨ ਉਹਨਾਂ ਨੂੰ ਆਪਣੀ ਗਲਤੀ ਦੀ ਸਮਝ ਆ ਗਈ ਸੀ ਉਹ ਸਮਝ ਸੁੱਕੇ ਸਨ ਕਿ ਸਾਡਾ ਵਿਸ਼ਵਾਸ ਝੂਠਾ ਹੈ ਮਰੇ ਹੋਏ ਵੱਡੇ ਵਡੇਰਿਆਂ ਨੂੰ ਪਾਣੀ ਦੇਣ ਵਾਲੀ ਗੱਲ ਝੂਠੀ ਹੈ ਸੂਰਜ ਕੋਈ ਦੇਵਤਾ ਨਹੀਂ ਗੁਰੂ ਜੀ ਨੇ ਠੀਕ ਹੀ ਦੱਸਿਆ ਹੈ ਸਾਰੇ ਗੁਰੂ ਜੀ ਦੇ ਟਰਨੀ ਡਿੱਗੇ ਗੁਰੂ ਜੀ ਨੇ ਸਭ ਨੂੰ ਸੱਚੇ ਧਰਮ ਦਾ ਰਾਹ ਦੱਸਿਆ ਕਿ ਇੱਕ ਪਰਮਾਤਮਾ ਦਾ ਸਿਮਰਨ ਕਰੋ نیک ਕੰਮ ਕਰੋ ਗੁਰੂ ਜੀ ਨੇ ਇਹ ਵੀ ਸਮਝਾਇਆ ਕਿ ਪਿਤਰ ਲੋਕ ਨਾਮ ਦੀ ਕੋਈ ਚੀਜ਼ ਨਹੀਂ ਹੈ ਅਤੇ ਹੋਰਨਾ ਦਾ ਕੀਤਾ ਪਾਠ দান ਪੁੰਨ ਮਰ ਚੁੱਕੇ ਪ੍ਰਾਣੀ ਦਾ ਕੁਝ ਨਹੀਂ ਸਵਾਰ ਸਕਦਾ ਇਸ ਜੀਵਨ ਵਿੱਚ ਕਿਤੇ ਪੱਲੇ ਕੰਮ ਹੀ ਮਨੁੱਖ ਦੇ ਕੰਮ ਆਉਂਦੇ ਹਨ ਇਸ ਸਾਖੀ ਦੀ ਸਾਨੂੰ ਕੀ ਸਿੱਖਿਆ ਮਿਲਦੀ ਹੈ ਮੁਕਤੀ अथवा ਜਨਮ ਮਰਨ ਨੇ ਚੱਕਰ ਤੋਂ छुटਕਾਰਾ ਕਰਮ ਕਾਂਡਾ ਨਾਲ ਨਹੀਂ ਹੋ ਸਕਦਾ ਪ੍ਰਭੂ ਦੀ ਸਿਫਤ ਸਲਾਹ ਅਤੇ ਨੇਕ ਕੰਮਾਂ ਦੁਆਰਾ ਹੀ ਜਨਮ ਮਰਨ ਦੇ ਗੀੜ ਤੋਂ ਬਚ ਸਕਦਾ ਹੈ ਇਹ ਸਿੱਕੀ ਛੋਟੀ ਜਿਹੀ ਸਾਕੀ ਸਾਕੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ ਮਿਲਦੇ ਹਾਂ ਅਸੀਂ ਇਦਾਂ ਹੀ ਨਿਊ ਨਿਊ ਸਾਕੀ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ